ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਪਾਈਪਾਂ ਪਾਉਣ ਦਾ ਕੰਮ ਕੱਲ੍ਹ ਨਿਬੜਿਆ ਨਹੀਂ ਸੀਗਾ ਤੇ ਅੱਜ ਦੇਖਦੇ ਆਂਗੇ। ਕੱਲ੍ਹ ਨਿਬੜਿਆ ਨਹੀਂ ਕੰਮ, ਪਾਈਪਾਂ ਪੂਪਾਂ ਪਾਉਣ ਤੇ ਵਾਹਵਾ ਟਾਈਮ ਲੱਗ ਜਾਂਦਾ, ਤਾਂ ਕਰਕੇ ਅੱਜ ਕੋਸ਼ਿਸ਼ ਕਰਦੇ ਆਂਗੇ ਵੀ ਜੇ ਨਿਬੜ ਜੇ ਤਾਂ। ਤੇ ਜੇ ਅੱਜ ਕੰਮ ਨਿਬੜ ਗਿਆ, ਕੱਲ੍ਹ ਨੂੰ ਮੇਲੇ ਤੇ ਵੀ ਚੱਲਾਂਗੇ। ਤੇ ਹਜੇ ਪਾਣੀ ਵਾਲੀਆਂ ਪਾਈਪਾਂ ਦਾ ਪੰਗਾ ਰਸੋਈ 'ਚ ਤੇ ਬਾਥਰੂਮ 'ਚ, ਤੇ ਬਾਕੀ ਹਜੇ ਬਿਜਲੀ ਵਾਲੀਆਂ ਪਾਈਪਾਂ ਵੀ ਰਹਿੰਦੀਆਂ ਗਾ ਕਿਤੇ ਕਿਤੇ। ਤੇ ਅੱਜ ਟਾਈਮ ਨਾਲ ਲੱਗਦੇ ਆਂਗੇ। ਕੱਲ੍ਹ ਥੋੜ੍ਹਾ ਜਿਹਾ ਆਪਾਂ ਲੇਟ ਹੋ ਗਏ ਸੀਗੇ, ਲੇਟ ਲੱਗੇ ਸੀ ਕੱਲ੍ਹ ਤਾਂ 12 ਹੀ ਵੱਜ ਗਏ ਸੀ। ਤੇ ਅੱਜ ਟਾਈਮ ਨਾਲ ਲੱਗਦੇ ਆਂ ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਦਿਖਾਵਾਂਗੇ ਫਿਰ ਵੀਡੀਓ 'ਚ ਤੁਹਾਨੂੰ। ਲਓ ਜੀ, ਕੰਮ ਸ਼ੁਰੂ ਕਰਨ ਲੱਗੇ ਆਂਗੇ। ਆ ਮੇਨ ਸਪਲਾਈ ਇੱਥੇ, ਇੱਥੇ ਮੇਨ ਬੋਰਡ ਲੱਗਣਾ। ਕੱਲ੍ਹ ਥੋੜ੍ਹੀ ਜਿਹੀ ਝਿਰੀ ਰਹਿ ਗਈ ਸੀਗੀ ਛੋਟੀ।
ਬਲੇਡ ਬਦਲਿਆ ਨਹੀਂ ਅਜੇ ਭੇਜੀ ਓਏ।
ਪੱਟ ਤੀਆਂ ਧੂੜਾਂ।
ਲਓ ਜੀ, ਬਾਬਾ ਘੜੀ ਜਾਂਦਾ ਇੱਟਾਂ। ਕਿੰਨਾ ਕਰਾਂਦੀਆਂ ਅੱਜ ਬਾਬਾ? ਕੋਠੇ ਤੇ ਘੜਤੀਆਂ।
ਘੜਤੀਆਂ ਸਾਰੀਆਂ, ਬੁਰਸ਼ੀਆਂ ਰਹਿ ਗਈਆਂ।
ਚੱਲ ਲੱਗਿਆ ਰਹਿ।
ਉਹ ਬੁਰਸ਼ੀਆਂ ਤੇ ਹੁਣ ਇਹਦਾ ਸੀਮੈਂਟ ਜੰਮਿਆ ਪਿਆ ਨਾ, ਕੁਛ ਲੈ ਜਾਂਦਾ ਜਿਹੜਾ ਜੰਮਿਆ।
ਲੱਗਿਆ ਰਹਿ ਚੱਲ। ਆਹ ਮੇਨ ਸਪਲਾਈ ਦੀਆਂ ਪਾਈਪਾਂ ਪਾਤੀਆਂ ਇੱਥੇ।
ਪਹਿਲਾਂ ਬੁਰਸ਼ ਜ਼ਰੂਰੀ ਮਾਰਦੇ ਮਿਸਤਰੀ।
ਇੱਧਰ ਵੀ ਕੰਮ ਚੱਲ ਰਿਹਾ ਬਾਥਰੂਮ 'ਚ ਪਾਈਪਾਂ ਪਾਉਣ ਦਾ ਬਿਜਲੀ ਵਾਲੀਆਂ। ਥੱਲੇ ਲਾਵਾਂਗੇ ਇਨਵਰਟਰ ਉੱਥੇ। ਲਓ ਜੀ, ਹੁਣ ਬਲੇਡ ਘਸ ਗਿਆ ਕਟਰ ਦਾ, ਇਹ ਬਦਲਣ ਲੱਗੇ ਆ, ਨਵਾਂ ਪਾਉਣੇ ਆ।
ਇਹ ਉਧਰ ਵੀ ਬਲੇਡ ਦੋ ਪਾਸਿਆਂ ਤੋਂ ਭੇਜੀ ਹੋਈ।
ਕੀ?
ਬਲੇਡ।
ਇੱਕ ਪਾਸੇ ਆ ਤਾਂ ਊਂ ਧਰਿਆ ਥੱਲੇ।
ਲੈ ਫੜਾ ਉਹਨੇ ਕੱਢ ਕੇ।
ਆਹ ਲੈ।
ਇਹਦਾ ਭੇਜੀ ਬਾਹਲਾ ਭਾਰਾ ਹੁੰਦਾ, ਮਹਿੰਗਾ ਹੋਣਾ ਨਾ ਉਹ।
ਦੂਜਾ ਤਾਂ 20 ਕੁ ਰੁਪਈਆਂ ਦਾ ਹੀ ਸੀਗਾ, ਲੋਹੇ ਵਾਲਾ, ਲੋਹਾ ਵੱਢਣ ਵਾਲਾ।
ਹੋਊਗਾ 60-70 ਰੁਪਏ।
ਆ ਕਿਸੇ ਕੰਮ ਨਹੀਂ ਹੁਣ, ਕਿਸੇ ਕੰਮ ਨਹੀਂ ਇਹ। ਊਂ ਵੱਢਣ ਦੇ ਤਾਂ ਕੰਮ ਆ ਸਕਦਾ। ਇਹ ਗੱਲ ਕਰ, ਝਰੀ ਡੂੰਘੀ ਮਾਰਨੀ ਹੁੰਦੀ ਹੈ ਨਾ, ਤਾਂ ਕਰਕੇ ਬਦਲਣਾ ਪੈ ਗਿਆ, ਤਾਂ ਕਰਕੇ ਬਦਲਿਆ। ਆ ਨਵਾਂ।
ਲਓ ਜੀ, ਬਦਲਤਾ। ਚਲਾਤਾ ਪਾ ਕੇ ਬਲੇਡ ਨਵਾਂ। ਏਸੀ ਵਾਲਾ ਪੁਆਇੰਟ ਆ ਇਹ। 2 ਇੰਚੀ ਪਾਈਪ ਪਾਈ ਵੀ ਹੈ। ਪੱਟ ਤਾ ਖੌਰੂ। ਲਓ ਜੀ, ਪਰਨਾਲਾ ਪਾਉਣ ਵਾਸਤੇ ਚਿਰੀਆਂ ਕੱਢਦੇ ਆ। ਮਿਸਤਰੀ ਭੁੱਲ ਗਿਆ ਸੀਗਾ ਆਹ, ਤਾਹਾਂ ਤੋਂ ਜਾ ਕੇ ਯਾਦ ਆਇਆ ਮਿਸਤਰੀ ਨੂੰ ਵੀ ਪਰਨਾਲਿਆਂ ਦਾ ਜਿਹੜਾ ਖੱਡਾ ਉਹ ਵੀ ਛੱਡਣਾ ਸੀਗਾ ਝਿਰੀ। ਹੁਣ ਥੱਲੋਂ ਅਸੀਂ ਮੱਥਾ ਮਾਰੀ ਜਾਂਦੇ ਹਾਂ। ਹੁਣ ਪਰਲਾ ਦਾ ਕੱਢਤਾ ਤੇ ਜਿਹੜਾ ਗਲੀ 'ਚ ਸੀਗਾ ਦੋ ਪਰਨਾਲੇ ਰੱਖਣੇ ਆ ਤੇ ਇੱਧਰ ਵੀ ਕੱਢਦੇ ਆ। ਹਾਂਜੀ, ਥੋੜ੍ਹਾ ਜਿਹਾ ਸਮਾਨ ਘੱਟ ਗਿਆ ਸੀ, ਉਹ ਲਿਆਂਦਾ ਹੁਣ। ਇੱਕ ਆਹ ਇੱਕ ਡੱਬਾ ਜਿਹਾ ਤਾਂ ਲਿਆਂਦਾ, ਉਹ ਡੱਬੀਆਂ ਦਾ ਇਹਦੀਆਂ ਆਹ ਹੁੰਦੀਆਂ ਇਹ ਆਹ ਇਹਨਾਂ ਦਾ, ਤੇ ਚਾਰ ਆਹ ਐਲਬੋ ਲਿਆਂਦੇ ਹੈਗੇ ਇਹ ਉਹਦੇ 'ਚ ਪਾਉਣ ਵਾਸਤੇ, ਪਰਨਾਲੇ ਲਾਉਣ ਵਾਸਤੇ। ਤੇ ਇਹਦੇ 'ਚ ਮੇਖਾਂ ਤੇ ਇੱਕ ਆਹ ਟਿਊਬ ਜਿਹੀ ਹੁੰਦੀ ਹੈਗੀ ਉਹ ਸਲੋਸ਼ਨ ਜਿਹਾ, ਇਹ ਸਮਾਨ ਲਿਆਂਦਾ, ਥੋੜ੍ਹਾ ਜਿਹਾ ਘੱਟ ਗਿਆ ਸੀ। ਲਓ ਜੀ, ਹੁਣ ਵਲੇਟਣ ਲੱਗੇ ਆਂਗੇ ਜਾਲੀ ਪਰਨਾਲੇ ਤੇ। ਇਹਦੇ ਨਾਲ ਸੀਮੈਂਟ ਨਹੀਂ ਪਾੜਦਾ। ਤੇ ਇੱਧਰ ਸਲੋਸ਼ਨ ਨਾਲ ਆਹ ਲਾਉਣੇ ਆ ਐਲਬੋ।
ਪੱਟੀ ਵਾਲਾ ਪੰਪ ਉਹ ਤੇ ਤੂੰ ਲੈਗ ਪੀਸ ਫੜ ਕੇ ਲਿਆ ਉਹ ਦੂਜੇ। ਉਹਦੇ ਮੈਂ ਇੱਥੇ ਖੜ ਕੇ ਵੇਖ, ਆਪਣੇ ਘਰ ਦੇ ਕੋਲ ਹੀ ਆ।
ਠੀਕ ਆ। ਬਲੇਟੋ ਚਲੋ ਜਾਲੀ।
ਬਲੇਡ ਲਿਆਂਦਾ ਦੀਪੇ?
ਕੀ?
ਵੱਢਣ ਨੂੰ।
ਬਲੇਡ ਨਹੀਂ ਲਿਆਂਦਾ, ਪਲਾਸ ਲਿਆਂਦਾ।
ਉਹੀ ਕੱਚਾ।
ਚੱਕ ਲਿਆਉਣਾ, ਚੱਕ ਲਿਆਉਣਾ।
ਮੈਂ ਲਿਆਉਣਾ, ਤੂੰ ਤਾਰਾਂ ਫੜਾਈ ਚੱਲ।
ਲਿਆ ਜਾ। ਲਓ ਜੀ, ਜਾਲੀ ਵਲੇਟੀ ਜਾਂਦੇ ਆ।
ਵੱਢ ਦੇ ਦੀਪੇ।
ਖੜ ਦੇ, ਖੜ ਜਾ। ਵੱਢ ਦਿਆਂ? ਵੱਢ ਦਿਆਂ? ਬੰਦ ਦੋ ਤਾਰਾਂ।
ਤੇ ਉਹਨੂੰ
ਲਓ ਜੀ, ਪਰਨਾਲਾ ਕਰਤਾ ਸੈੱਟ, ਪਰਲਾ ਵੀ।
ਹੁਣ ਆਪਾਂ ਕਿਹੜੇ ਪਾਸੇ ਲਾਉਣੀ?
ਜਾਲੀ ਜੂਲੀ ਉਹ ਕਰਤੀ ਸੀ ਬਲੇਡ ਦੀ ਉੱਤੇ। ਹੁਣ ਹੋਰ ਦੇਖਦੇ ਆਂ ਕੰਮ, ਹੌਲੀ ਹੌਲੀ ਨਿਬੜੀ ਜਾਂਦੇ ਆ। ਲਓ ਜੀ, ਜਿਹੜੀਆਂ ਬਿਜਲੀ ਵਾਲੀਆਂ ਪਾਈਪਾਂ ਸੀਗੀਆਂ ਉਹਨਾਂ ਦਾ ਕੰਮ ਨਿਬੇੜਤਾ ਆ। ਹੁਣ ਪਿੱਛੇ ਝਿਰੀ ਮਾਰਨ ਲੱਗੇ ਆ। ਇੱਧਰ ਟੂਟੀ ਲਾਉਣੀ ਆਗੀ ਪਿੱਛੇ ਇੱਕ। ਲਾਲ ਲਾਲ ਕਰਤੀ ਧਰਤੀ।
ਹਾਂਜੀ, ਅੱਜ ਦੇ ਜਿਹੜੇ ਕੰਮਕਾਰ ਸੀ ਆਹੀ ਕੀਤੇ ਆ ਜਿਹੜੇ ਆਪਾਂ, ਤੇ ਹੁਣ ਵੀਡੀਓ ਬੰਦ ਕਰਦੇ ਹਾਂ ਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ। ਤੇ ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਕਰ ਲਿਓ Subscribe, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।